ਪੰਜਾਬ ਨੈਸ਼ਨਲ ਬੈਂਕ circle office Amritsar, D block, Ranjit Avenue ਵਿਖੇ ਹੋਮ ਲੋਨ ਮੇਲਾ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਸ਼੍ਰੀਮਤੀ ਗੁਰਸਿਮਰਨਜੀਤ ਕੌਰ, ਸਹਾਇਕ ਕਮਿਸ਼ਨਰ ਅੰਮ੍ਰਿਤਸਰ ਨੇ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕੀਤੀ ਅਤੇ ਸ਼੍ਰੀ ਅਸ਼ੋਕ ਤਲਵਾੜ, ਚੇਅਰਮੈਨ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਅਤੇ ਜਸਪ੍ਰੀਤ ਸਿੰਘ, ਚੇਅਰਮੈਨ ਪੰਜਾਬ ਵਿਕਾਸ ਨਿਗਮ ਦੇ ਵਿਸ਼ੇਸ਼ ਮਹਿਮਾਨਾਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਤੇ ਬ੍ਰਜੇਸ਼ ਕੁਮਾਰ ਯਾਦਵ, ਡੀਜੀਐਮ ਅੰਮ੍ਰਿਤਸਰ ਨੇ ਗੁਰਸਿਮਰਨਜੀਤ ਕੌਰ, ਅਸ਼ੋਕ ਤਲਵਾੜ ਅਤੇ ਜਸਪ੍ਰੀਤ ਦਾ ਫੁੱਲਾਂ ਦਾ ਗੁਲਦਸਤਾ ਭੇਂਟ ਕਰਕੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਤੇ ਡੀਜੀਐਮ ਯਾਦਵ ਨੇ ਕਿਹਾ ਕਿ ਪੀਐਨਬੀ ਬਿਨਾਂ ਕਿਸੇ ਪ੍ਰੋਸੈਸਿੰਗ ਫੀਸ ਦੇ 8.40% ਦੀ ਸ਼ੁਰੂਆਤੀ ਵਿਆਜ ਦਰ ਤੇ ਹੋਮ ਲੋਨ ਦੀ ਸਹੂਲਤ ਪ੍ਰਦਾਨ ਕਰ ਰਿਹਾ ਹੈ ਅਤੇ ਘਰਾਂ ਦੇ ਵਿੱਚ ਸੋਲਰ ਸਿਸਟਮ ਲਗਾਉਣ ਦੇ ਲਈ 78,000 ਰੁਪਏ ਦੀ ਸਬਸਿਡੀ ਵੀ ਦਿੱਤੀ ਜਾ ਰਹੀ ਹੈ ਅਤੇ ਜੋ ਲੋਕ ਆਪਣਾ ਘਰਾਂ ਦੀ ਮੁਰੰਮਤ ਕਰਾਉਣਾ ਚਾਹੁੰਦੇ ਹਨ ਜਾਂ ਜਿਨ੍ਹਾਂ ਨੇ ਦੂਜੇ ਬੈਂਕਾਂ ਤੋਂ ਕਰਜ਼ਾ ਲਿਆ ਹੈ, ਉਹ ਵੀ ਆਪਣਾ ਕਰਜ਼ਾ ਪੀਐਨਬੀ ਦੇ ਵਿੱਚ ਟ੍ਰਾਂਸਫਰ ਕਰਕੇ ਇਸ ਸਹੂਲਤ ਦਾ ਲਾਭ ਉਠਾ ਸਕਦੇ ਹਨ।
ਪੰਜਾਬ ਨੈਸ਼ਨਲ ਬੈਂਕ पूरे भारत में हर एक डिस्ट्रिक्ट हेडक्वार्टर पे ये होम लोन एक्सपो मेला ऑर्गेनाइज कर रहा है और मेरा मुख्य उद्देश्य जो है लोगों में ये अवेयरनेस जताना कि बैंक काफ़ी आसानी से आपको होम लोन देते हैं हम लोग और हमारा रेट भी आज के दिन में बाकी सारे बैंकों से सबसे कम है और कोई चार्जेस नहीं है और फॉर्मेलिटीज़ भी मिनिमम है। साथ ही साथ हम लोग <clears throat> प्रधानमंत्री का जो एक विजन है सोलर पावर को आगे बढ़ाना, उसके तहत हम लोग सोलर पावर के लिए भी साथ ही साथ हम लोग प्रमोट कर रहे हैं और जिससे कि जो लोग बिजली की जो खपत होती है, बिजली का जो बिल आप लोगों का है, वो उससे काफ़ी कम होगा और इसमें गवर्नमेंट की सब्सिडी भी है। आप लोग इसका ज़्यादा से ज़्यादा फ़ायदा उठाइए और हाउसिंग लोन का भी फ़ायदा उठाइए। Thank you.
Loan ਮੇਲਾ ਐਕਸਪੋ ਲੱਗਾ ਹੈ, ਇਹਦੀ ਸ਼ੁਰੂਆਤ ਹੋਈ ਹੈ। ਬਹੁਤ ਵਧੀਆ ਉਪਰਾਲਾ ਹੈ ਪੀਐਨਬੀ ਦਾ, ਤੁਸੀਂ ਲੋਕਾਂ ਨੂੰ ਬਹੁਤ ਜ਼ਿਆਦਾ ਸਹੂਲਤ ਮਿਲੇਗੀ।
ਬਹੁਤ ਹੀ ਅੱਛਾ ਉਪਰਾਲਾ ਹੈਗਾ ਪੀਐਨਬੀ ਨੇ ਕੀਤਾ ਹੈਗਾ ਕਿ ਬੈਂਕਿੰਗ ਦੀ ਹੱਦ ਤੋਂ ਨਿਕਲ ਕੇ ਪਬਲਿਕ ਦੇ ਵਿੱਚ ਜਾ ਕੇ ਸਰਵ ਕਰਨਾ। ਇੱਕ ਵਿਅਕਤੀ ਤੁਹਾਡੇ ਕੋਲ ਜਾਏ ਤਾਂ ਉਸ ਤੋਂ ਜ਼ਰੂਰੀ ਹੈ, ਸਾਡੀ ਸਰਕਾਰ ਦਾ ਵੀ ਆਹੀ ਹੈਗਾ ਏਮ ਹੈਗਾ ਕਿ ਆਪਕੀ ਸਰਕਾਰ ਆਪਕੇ ਦੁਆਰ। ਬੈਂਕਿੰਗ ਵੱਲੋਂ ਆਹੀ ਐਸਾ ਹੀ ਉਪਰਾਲਾ ਕੀਤਾ ਗਿਆ ਪੀਐਨਬੀ ਵਨ ਬੈਂਕ ਵੱਲੋਂ ਕਿ ਲੋਕਾਂ ਦੇ ਵਿੱਚ ਜਾ ਕੇ ਅਸੀਂ ਕੰਮ ਕਰਾਂਗੇ। ਲੋਕਾਂ ਨੂੰ ਸਾਡੇ ਤੱਕ ਆਉਣ ਦੀ ਲੋੜ ਨਹੀਂ ਹੈ, ਅਸੀਂ ਲੋਕਾਂ 'ਚ ਜਾਵਾਂਗੇ। ਤੇ ਇਸ ਤਰ੍ਹਾਂ 2 ਦਿਨ ਦਾ ਜਿਹੜਾ ਲਗਾਇਆ, ਐਕਸਪੋ ਲਗਾਇਆ ਹੈਗਾ ਹੋਮ ਲੋਨ ਵਾਸਤੇ ਔਰ ਸੋਲਰ ਰੂਫਟੌਪ ਵਾਸਤੇ, ਲੋਕਾਂ ਨੂੰ ਬਹੁਤ ਬੈਨੀਫਿਟ ਮਿਲੇਗਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ ਵੀ ਅਪੀਲ ਕਰਦਾ ਹੈਗਾ, ਰਣਜੀਤ ਐਵੀਨਿਊ ਇਹਨਾਂ ਨੇ ਸੈਮੀਨਾਰ ਲਗਾਇਆ ਹੈ, 2 ਦਿਨ ਦਾ ਐਕਸਪੋ ਲੋਨ ਹੈ। ਤੁਹਾਨੂੰ ਹਰ ਤਰੀਕੇ ਦੀ ਇੱਥੇ ਗਾਈਡਲਾਈਨ ਮਿਲੇਗੀ। ਔਨ ਮੌਕੇ ਤੇ ਜਿਸ ਤਰ੍ਹਾਂ ਬੈਂਕਿੰਗ ਕਹਿ ਰਹੇ ਨੇ ਕਿ ਕੋਈ ਵੀ ਪ੍ਰੋਬਲਮ ਹੈ ਉਹਨਾਂ ਦੀ ਵਿਅਕਤੀ ਦੀ, ਅਸੀਂ ਮੌਕੇ ਤੇ ਵੀ ਹੱਲ ਵੀ ਕਰਾਂਗੇ, ਪ੍ਰੋਪਰ ਗਾਈਡ ਕਰਾਂਗੇ ਤਾਂ ਕਿ ਉਹਦਾ ਹੋਮ ਲੋਨ ਦਾ ਸੁਪਨਾ ਪੂਰਾ ਹੋ ਸਕੇ।
ਰੂਫਟੌਪ ਦਾ, ਪਾਵਰ ਰੂਫਟੌਪ ਦਾ ਸੁਪਨਾ ਪੂਰਾ ਹੋ ਸਕੇ। ਤੋ ਬਹੁਤ ਅੱਛਾ, ਫਿਰ ਇੱਕ ਵਾਰੀ ਫਿਰ ਸਭ ਨੂੰ ਬਹੁਤ ਬਹੁਤ ਮੁਬਾਰਕ, ਸਪੈਸ਼ਲੀ ਪੀਐਨਬੀ ਨੂੰ, ਤੇ ਐਸੇ ਉਪਰਾਲੇ ਚੱਲਦੇ ਚਲੇ ਜਾਣ, ਲੋਕਾਂ ਦੇ ਵਿੱਚ ਜਾ ਕੇ ਤੁਸੀਂ ਕੰਮ ਕਰਦੇ ਚਲੇ ਜਾਓ। ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।
ਮੈਮ, ਅੱਜ ਐਕਸਪੋ ਲੱਗਾ ਹੈ, ਲੋਨ ਐਕਸਪੋ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਹੁਤ ਹੀ ਅੱਛਾ ਹੈ, ਇਹਦੇ ਬਾਰੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇੱਥੇ ਪੀਐਨਬੀ ਬੈਂਕ ਨੇ ਆਰਗੇਨਾਈਜ਼ ਕੀਤਾ ਹੈ 2 ਡੇਜ਼ ਹੋਮ ਲੋਨ ਐਕਸਪੋ, 2 ਦਿਨ ਚੱਲੇਗਾ ਰਣਜੀਤ ਐਵਨਿਊ ਦੇ ਵਿੱਚ। ਸੋ ਇਹਦੇ ਤਹਿਤ ਇਹਨਾਂ ਦਾ ਇਹ ਉਪਰਾਲਾ ਹੈ ਕਿ ਇਹਨਾਂ ਦੀ ਜਿਹੜੀ ਟੀਮ ਹੈ, ਸੋ ਉਹ ਇੱਥੇ ਜਿਹੜੇ ਅੱਜ ਕਹਿ ਲਓ ਕਿ 2 ਦਿਨ ਵਾਸਤੇ ਬੈਠਣਗੇ ਤੇ ਜਿੰਨੇ ਸਿਟੀਜ਼ਨਸ ਨੇ ਉਹਨਾਂ ਨੂੰ ਅਵੇਅਰ ਕਰਨਗੇ ਕਿ ਉਹ ਜਿਹੜੇ ਨੇ ਉਹ ਹੋਮ ਲੋਨ ਤੇ ਇਸ ਤੋਂ ਇਲਾਵਾ ਜਿਹੜਾ ਹੈ ਸੋਲਰ ਰੂਫਟੌਪ ਵਾਸਤੇ ਜੋ ਫੈਸਿਲਿਟੀਜ਼ ਅਵੇਲੇਬਲ ਨੇ, ਇੰਟਰਸਟ ਸਬਵੈਂਸ਼ਨ ਹੈ ਤੇ ਨਾਲੇ ਤੁਹਾਡਾ ਜਿਹੜਾ ਹੈ up to certain amount there is no interest charge also. So ਉਹਦੇ ਬਾਰੇ ਜੋ ਹੈ ਲੋਕਾਂ ਨੂੰ ਜੋ ਹੈ ਅਵੇਅਰ ਕਰਨਗੇ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਜੋ ਅਸੀਂ ਇੱਕ ਨਾਗਰਿਕ ਦਾ ਇਹੀ ਮੋਟਿਵ ਹੁੰਦਾ ਹੈ ਕਿ ਅਸੀਂ ਇੱਕ ਘਰ ਜੋ ਹੈ ਸਾਡਾ ਹੋਵੇ। ਸੋ ਉਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਤੁਸੀਂ ਉਹਨੂੰ ਹੋਮ ਲੋਨ ਜੋ ਘਰ ਬਣਾਉਣ ਵਾਸਤੇ ਤੁਸੀਂ ਯੂਜ਼ ਕਰ ਰਹੇ ਹੋ। ਸੈਕਿੰਡ, ਜਿਹੜੇ ਘਰ ਸਾਡੇ ਆਲਰੇਡੀ ਬਣੇ ਹੋਏ ਨੇ, ਉੱਥੇ ਅਸੀਂ ਕਿਵੇਂ ਐਨਵਾਇਰਮੈਂਟ ਫਰੈਂਡਲੀ ਪ੍ਰੈਕਟਿਸਿਸ ਅਡੋਪਟ ਕਰਕੇ ਅਸੀਂ ਜਿਵੇਂ ਸੋਲਰ ਰੂਫਟੌਪ ਇੰਸਟਾਲ ਕਰ ਸਕਦੇ ਹਾਂ। ਜਿਵੇਂ ਮੈਂ ਹੁਣੀ ਆਪਣਾ ਸਰਕਲ ਹੈਡ ਸਰ ਨਾਲ ਗੱਲ ਕਰ ਰਹੀ ਸੀ ਕਿ ਜੇ ਮੰਨ ਲਓ ਤਕਰੀਬਨ 500 ਗੱਜ ਦੀ ਕਿਸੇ ਦੀ ਰਿਹਾਇਸ਼ ਹੋਵੇ ਤੇ ਉੱਥੇ ਕਿੰਨੇ ਕੁ ਜੋ ਹੈ ਕਿਲੋ ਵਾਟ ਦਾ ਜਿਹੜਾ ਹੈ ਸੋਲਰ ਰੂਫਟੌਪ ਅਸੀਂ ਲਗਾ ਸਕਦੇ ਹਾਂ। ਸੋ ਉਹਨਾਂ ਨੇ ਕਿਹਾ ਕਿ 3 ਕਿਲੋ ਵਾਟ ਤੱਕ ਦਾ ਲਗਾ ਸਕਦੇ ਹਾਂ, ਜਿਹਦੇ ਲਈ 2 ਲੱਖ ਦਾ ਖਰਚਾ ਆਉਂਦਾ ਹੈ ਤੇ ਉਹਦੇ ਲਈ ਇਹਨਾਂ ਦਾ ਇੰਟਰਸਟ ਵੀ ਬਹੁਤ ਘੱਟ ਹੈ ਜੋ। ਸੋ ਇਹ ਇੱਕ ਬਹੁਤ ਅੱਛਾ ਉਪਰਾਲਾ ਹੈ, ਕਿਉਂਕਿ ਅਸੀਂ ਜ਼ਿਆਦਾਤਰ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਹੀ ਨਹੀਂ ਹੁੰਦੀ ਕਿ ਅਸੀਂ ਜੇ ਆਪਣਾ ਸੋਲਰ ਰੂਫਟੌਪ ਲਗਾਉਣਾ ਚਾਹ ਰਹੇ ਹਾਂ ਤਾਂ ਉਹਦੇ ਲਈ ਅਸੀਂ ਕੀ ਕੀ ਕਰੀਏ, ਸਾਡੀ ਕੀ ਕੀ ਰਿਕੁਆਇਰਮੈਂਟਸ ਹੁੰਦੀਆਂ ਨੇ, ਕਿੱਥੋਂ ਕਿੱਥੋਂ ਅਸੀਂ ਪਰਮਿਸ਼ਨਸ ਲੈਣੀਆਂ ਨੇ ਜਾਂ ਕੁਝ ਵੀ ਹੈ। ਸੋ ਇੱਥੇ ਜਿਹੜੇ ਇਹਨਾਂ ਦੇ ਸੋਲਰ ਰੂਫਟੌਪ ਇੰਸਟਾਲ ਕਰਦੇ ਹੀ ਨੇ, ਉਹ ਇੱਥੇ ਅੱਜ ਇਸ ਕੈਂਪ ਦੇ ਵਿੱਚ ਮੌਜੂਦ ਨੇ। ਸਿਮਿਲਰਲੀ ਜੋ ਰੀਅਲ ਐਸਟੇਟ ਏਜੰਟਸ ਨੇ, ਉਹ ਵੀ ਇੱਥੇ ਮੌਜੂਦ ਨੇ, ਬਿਲਡਰਸ ਇੱਥੇ ਨੇ। ਤੋ ਇਹ ਇੱਕ ਹਿਸਾਬ ਦੇ ਨਾਲ ਤੁਸੀਂ ਕਹਿ ਲਓ ਕਿ ਇਹ ਇੱਕ ਉਪਰਾਲਾ ਇਹ ਵੀ ਹੋ ਗਿਆ ਕਿ ਜਿਵੇਂ ਸਾਡਾ ਸੀਐਮ ਸਾਹਿਬ ਨੇ ਸਟਾਰਟ ਕੀਤਾ ਹੋਇਆ ਕਿ ਸਰਕਾਰ ਆਪਕੇ ਦੁਆਰ। ਸਿਮਿਲਰਲੀ ਬੈਂਕਿੰਗ ਫੈਸਿਲਿਟੀਜ਼ ਜਿਹੜੀ ਕਿ ਬਹੁਤ ਜ਼ਰੂਰੀ ਨੇ ਫਾਈਨੈਂਸ਼ੀਅਲ ਇਨਕਲੂਜਨ ਲਈ, ਤਾਂ ਕਿ ਅਸੀਂ ਇੱਕ ਡਿਜੀਟਲ ਇੰਡੀਆ ਵੀ ਬਣਾ ਸਕੀਏ, ਉਹਦੇ ਵਾਸਤੇ ਵੀ ਅਸੀਂ ਇਹ ਬੈਂਕ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਇਹ ਆਪਣਾ ਸਟਾਫ ਲੈ ਕੇ ਬਾਹਰ ਬੈਠੇ ਨੇ। ਇਹਨਾਂ ਨੇ ਆਪਣੇ ਸਾਰੇ ਜਿਹੜੇ ਨੇ ਆਪਣਾ ਰੀਅਲਟਰਸ, ਉਸ ਤੋਂ ਇਲਾਵਾ ਤੁਹਾਡੇ ਜਿਹੜੇ ਇਹਨਾਂ ਦੇ EMPLOYEES ਨੇ, ਉਹ ਸਾਰੇ ਇੱਥੇ ਇਕੱਠੇ ਕੀਤੇ ਨੇ ਤਾਂ ਕਿ ਜਿਹੜੇ ਸਿਟੀਜ਼ਨਸ ਹੈ ਉਹ ਆਉਣ ਤੇ ਉਹਨਾਂ ਨੂੰ ਜੋ ਜੋ ਵੀ ਉਹਨਾਂ ਨੂੰ ਉਹਨਾਂ ਦੀ ਕੋਈ ਕੁਐਰੀ ਹੈ ਜਾਂ ਉਹਨਾਂ ਨੂੰ ਕੋਈ ਡਾਕੂਮੈਂਟੇਸ਼ਨ ਦੀ ਰਿਕੁਆਇਰਮੈਂਟ ਹੈ, ਉਹ ਇੱਥੇ ਹੀ ਸਾਰੀ ਪੂਰੀ ਮੁਕੰਮਲ ਹੋ ਜਾਏ ਤੇ ਮੇਰੇ ਹਿਸਾਬ ਦੇ ਨਾਲ ਸ਼ਾਇਦ ਲੋਨ ਵੀ ਮੌਕੇ ਤੇ ਹੀ ਤੁਹਾਡਾ ਜਿਹੜਾ ਹੈ ਜਾਰੀ ਹੋ ਜਾਏਗਾ।
मेरा नाम ब्रजेश कुमार यादव। मैं DGM circle head, Amritsar circle, Punjab National Bank से। 7 और 8, 2 तारीख को हमने रंजीत एवेन्यू डी ब्लॉक में केएफसी के बगल में होम लोन एक्सपो का आयोजन किया है, जिसका कि उद्घाटन अभी अभी हमारी माननीय असिस्टेंट कमिश्नर एवं इम्प्रूवमेंट ट्रस्ट के चेयरमैन श्री तलवार जी और पंजाब डेवलपमेंट कारपोरेशन के चेयरमैन श्री जसप्रीत जी ने आकर के किया है। इसमें हमने ग्राहकों के नज़दीक जाने के लिए, ग्राहकों के द्वार पे जा कर के हम लोग हाउसिंग लोन से रिलेटेड जो भी क्वेरी है या जो भी डॉक्यूमेंटेशन है, कैसे एलिजिबिलिटी निकाल सकते हैं, क्या ज़रूरत है, वो बताएंगे। साथ ही साथ ऑन the spot हम लोग उसको इन प्रिंसिपल अप्रूवल भी दे रहे हैं, अगर वो सारे डॉक्यूमेंट्स लेकर के आते हैं या पीएनबी डिजी होम लोन के माध्यम से अगर अप्लाई करते हैं तो।
सर,
हमारा लोन का जो दर है, ब्याज ऋण जो है, वो बैंकिंग सेक्टर में सबसे कम है। हमारा ब्याज का ऋण 8.40 से शुरू होता है और ये ऑलरेडी सबसे कम है। साथ ही साथ हम प्रोसेसिंग फ़ी या अपफ्रंट फी जो होता है, डॉक्यूमेंटेशन चार्ज होता है, वो सब में पूरी छूट है। वो हम कोई भी चार्ज नहीं ले रहे हैं।
कितना लोन दिया अब तक आज के मेले में?
आज के मेले में तो लोग विजिट कर रहे हैं और ये तो आज और कल के बाद एग्जैक्ट नंबर पता चलेगा, बट अभी तक जो हमारे पास 20-25 क्वेरी आ गई है, जिसमें कि हम लोगों ने उनको बताया है कि ये ये डॉक्यूमेंट्स लगेंगे और उनको जागरूक किया है और उम्मीद है कि इस 2 दिन के मेले में कम से कम 50 करोड़ का ऋण तो हम लोग वितरित करेंगे।
Aone punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਰਿਪੋਰਟ।